ਪੰਜਾਬ ਦੀ ਫਿਜ਼ਾ ਦੇ ਵਿੱਚ ਇਹੋ ਜਿਹਾ ਜ਼ਹਿਰ ਘੁਲਿਆ, ਪਤਾ ਹੀ ਨਾ ਲੱਗਾ ਕਦੋਂ ਹਮਸਾਏ ਇੱਕ ਦੂਜੇ ਦੇ ਦੁਸ਼ਮਣ ਬਣ ਗਏ। ਇੱਕ ਦੂਜੇ ਦੀਆਂ ਇੱਜ਼ਤਾਂ ਕੱਜਦਿਆਂ ਕੱਜਦਿਆਂ ਕਦੋਂ ਇੱਕ ਦੂਜੇ ਦੀਆਂ ਇੱਜ਼ਤਾਂ ਨੂੰ ਹੀ ਹੱਥ ਪਾ ਬੈਠੇ। ਮੈਨੂੰ ਪਤਾ ਹੈ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਕਿੰਨਾ ਕੁ ਇਕੱਠਾ ਕੀਤਾ ਹੈ ਸੁਣਾਉਣ ਵਾਸਤੇ। ਉਹਨਾਂ ਦੀਆਂ ਇਸਤਰੀਆਂ ਨੇ ਆਖਿਆ ਵੀ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਤਨ ਇਹਨਾਂ ਹੱਥੋਂ ਬੇਪਤ ਹੋਣ, ਤੇ ਤੁਸੀਂ ਇੱਕ ਕੰਮ ਕਰੋ, ਸਾਨੂੰ ਆਪਣੇ ਹੱਥੀਂ ਕਤਲ ਕਰ ਦਿਓ। ਇਸ ਤਰ੍ਹਾਂ ਕੋਈ ਬਾਈ ਦੇ ਕਰੀਬ ਇਹ ਬੀਬੀਆਂ ਸੀਗੀਆਂ ਜਿਹੜੀਆਂ ਸ਼ਹੀਦ ਹੋਈਆਂ। ਇਹ ਸਨ ਉਹਨਾਂ ਦਾ ਖੂਹ ਸੀਗਾ ਜੇ, ਉੱਥੇ ਬੀਬੀਆਂ ਗਈਆਂ ਜੇ ਸਾਰੀਆਂ, ਕੋਈ ਨੱਬੇ ਤੋਂ ਉੱਪਰ ਸਨ ਇਹ ਬੀਬੀਆਂ, ਤਰਾਨਵੇਂ ਦੇ ਕਰੀਬ ਗਿਣਤੀ ਮਿਲਦੀ ਆ। ਬੀਬੀ ਬਸੰਤ ਕੌਰ ਉਹਨਾਂ ਦੀ ਅਗਵਾਈ ਕਰ ਰਹੀ ਸੀ। ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹਨਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆਪਣੀਆਂ ਬੱਚੀਆਂ ਦੀ ਪੱਤ ਦਾ ਰਾਖਾ ਤੂੰ ਹੈ। ਸਾਨੂੰ ਪਤਾ ਹੈ ਆਤਮ ਦਾਹ ਠੀਕ ਗੱਲ ਨਹੀਂ ਗੀ, ਪਰ ਹੁਣ ਇਹ ਬੇਪੱਤ ਹੋਣ ਦੇ ਨਾਲੋਂ ਚੰਗਾ ਹੈ ਜੀ। ਤੇ ਉਹਨਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਕਰਕੇ ਨਾ ਉਸੇ ਖੂਹ 'ਚ ਛਾਲਾਂ ਮਾਰ ਦਿੱਤੀ। ਖੂਹ ਸਾਰਾ ਲਾਸ਼ਾਂ ਦੇ ਨਾਲ ਭਰ ਗਿਆ ਜੀ। ਇਹ ਕਿੱਸੇ ਸੁਣਨੇ ਵੀ ਔਖੇ ਆ, ਸੁਣਾਉਣੇ ਤੇ ਔਖੇ ਹੈਗੇ ਹੀ ਹੈਗੇ ਆ, ਤੇ ਜਿੰਨਾ ਹੰਢਾਏ ਆ ਉਹਨਾਂ ਬਾਰੇ ਸੋਚ ਕੇ ਤੇ ਤਰਾਹ ਨਿਕਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਸਕੂਲਾਂ ਕਾਲਜਾਂ ਦੀ ਪੜ੍ਹਾਈ ਦੇ ਵਿੱਚ ਤੇ ਇਹਨੂੰ ਆਜ਼ਾਦੀ ਦਾ ਵਰ੍ਹਾ ਕਿਹਾ ਜਾਂਦਾ ਹੈ, ਪਰ ਸਾਡੇ ਬਜ਼ੁਰਗਾਂ ਦੀ ਸੁਰਤ ਦੇ ਵਿੱਚ ਇਸ ਨੂੰ ਉਜਾੜੇ ਦੇ ਦਿਨ, ਹੱਲਿਆਂ ਦੇ ਦਿਨ, ਵੰਡ ਦੇ ਦਿਨ ਕਰਕੇ ਚੇਤੇ ਕੀਤਾ ਜਾਂਦਾ। ਬੜੀ ਭਾਰੀ ਕੀਮਤ ਪੰਜਾਬ ਦੀ ਧਰਤੀ ਨੂੰ ਉਤਾਰਨੀ ਪਈ, ਸਿੱਖਾਂ ਨੂੰ ਉਤਾਰਨੀ ਪਈ ਹੈ ਜੀ। ਪੰਜਾਬ ਦੀ ਫਿਜ਼ਾ ਦੇ ਵਿੱਚ ਇਹੋ ਜਿਹਾ ਜ਼ਹਿਰ ਘੁਲਿਆ, ਪਤਾ ਹੀ ਨਾ ਲੱਗਾ ਕਦੋਂ ਹਮਸਾਏ ਇੱਕ ਦੂਜੇ ਦੇ ਦੁਸ਼ਮਣ ਬਣ ਗਏ। ਇੱਕ ਦੂਜੇ ਦੀਆਂ ਇੱਜ਼ਤਾਂ ਕੱਜਦਿਆਂ ਕੱਜਦਿਆਂ ਕਦੋਂ ਇੱਕ ਦੂਜੇ ਦੀਆਂ ਇੱਜ਼ਤਾਂ ਨੂੰ ਹੀ ਹੱਥ ਪਾ ਬੈਠੇ।
ਭਰਾਵਾਂ ਤੋਂ ਵੱਧ ਕੇ ਪੀੜ੍ਹੀਆਂ ਸਾਂਝਾਂ ਕਦੋਂ ਮਿੱਟੀ ਦੇ ਵਿੱਚ ਰੁਲ ਗਈਆਂ। ਦਰਿਆਵਾਂ ਦੇ ਵਿੱਚ ਪਾਣੀ ਦੀ ਜਗ੍ਹਾ ਖੂਨ ਨੇ ਲੈ ਲਈ। ਧਰਤੀ ਦਾ ਰੰਗ ਲਾਲ ਸੁਰਖ ਹੋ ਗਿਆ। ਜਿੱਧਰ ਦੇਖੋ ਬਸ ਆਦਮ ਬੋ ਆਦਮ ਬੋ ਕਰਦੇ, ਬੰਦੇ ਨਹੀਂ ਜਾਨਵਰ ਤੁਰੇ ਫਿਰਦੇ ਸਨ। ਇੰਨੀ ਨਫ਼ਰਤ ਪਤਾ ਨਹੀਂ ਕਿੱਥੋਂ ਅੰਦਰ ਪੈਦਾ ਹੋ ਗਈ। ਪੰਜਾਬ ਦੀ ਵੰਡ ਨੂੰ ਸਿਰਫ ਆ ਪਿਛਲੇ ਪੰਜ ਛੇ ਸਾਲਾਂ ਦੇ ਆਧਾਰ ਤੇ ਨਹੀਂ ਸਮਝਿਆ ਜਾ ਸਕਦਾ। ਇਹ ਨਫ਼ਰਤ ਉਦੋਂ ਵੀ ਪਹਿਲਾਂ ਪੰਜਾਬ ਦੇ ਅੰਦਰ ਪੈਦਾ ਕੀਤੀ ਜਾ ਰਹੀ ਸੀ ਤਰੀਕੇ ਦੇ ਨਾਲ। ਇਹਦੇ 'ਚ ਚੁਵਾਤੀਆਂ ਲਾਉਣ ਵਿੱਚ ਲੀਗੀਆਂ ਦਾ ਤੇ ਨਾਲ ਆਰੀਆ ਸਮਾਜੀਆਂ ਦਾ ਬਰੋਬਰ ਦਾ ਯੋਗਦਾਨ ਰਿਹਾ ਹੈ ਜੀ। ਰਾਵਲਪਿੰਡੀ ਵਾਲੇ ਪਾਸੇ ਜਿਹੜੀ ਕਤਲੋਗਾਰਤ ਹੋਈ ਸਿੱਖਾਂ ਦੀ, ਉਹਨੂੰ ਇਕੱਲਾ ਸੰਤਾਲੀ ਦੇ ਵਰ੍ਹੇ 'ਚ ਰੱਖ ਕੇ ਨਹੀਂ ਸਮਝਿਆ ਜਾ ਸਕਦਾ। ਉਦੋਂ ਵੀ ਪਹਿਲਾਂ ਉੱਨੀ ਸੌ ਤੇਈ ਚੌਵੀ ਦੇ ਲਾਗੇ ਜਿਹੜੇ ਉੱਥੇ ਦੰਗੇ ਹੋਏ ਸਨ, ਉੱਥੋਂ ਉਹ ਚੀਜ਼ ਸ਼ੁਰੂ ਹੁੰਦੀ ਹੈ। ਕਦੇ ਸਾਡੇ ਖੋਜੀ ਲਿਖਾਰੀ ਸ਼ਾਇਦ ਇਹਨੂੰ ਪਕੜਨ ਦੀ ਕੋਸ਼ਿਸ਼ ਕਰਨ। ਅੱਜ ਵੀ ਬਾਰਾਂ ਮਾਰਚ ਉੱਨੀ ਸੌ ਸੰਤਾਲੀ ਦੀ ਇੱਕ ਖਾਸ ਘਟਨਾ ਦੇ ਬਾਰੇ ਗੱਲ ਕਰਨੀ ਹੈ, ਪੋਠੋਹਾਰ ਦੀ। ਮੈਨੂੰ ਪਤਾ ਹੈ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਕਿੰਨਾ ਕੁ ਇਕੱਠਾ ਕੀਤਾ ਹੈ ਸੁਣਾਉਣ ਵਾਸਤੇ। ਇਹ ਕਿੱਸੇ ਸੁਣਨੇ ਵੀ ਔਖੇ ਹੈ, ਸੁਣਾਉਣੇ ਤੇ ਔਖੇ ਹੈਗੇ ਹੀ ਹੈਗੇ ਆ, ਤੇ ਜਿੰਨਾ ਹੰਢਾਏ ਹੈ ਉਹਨਾਂ ਬਾਰੇ ਸੋਚ ਕੇ ਤੇ ਤਰਾਹ ਨਿਕਲ ਜਾਂਦਾ ਹੈ। ਛੇ ਸੱਤ ਮਾਰਚ ਨੂੰ ਰਾਵਲਪਿੰਡੀ ਤੇ ਹਮਲਾ ਕੀਤਾ ਲੀਗੀਆਂ ਨੇ ਸਿੱਖਾਂ ਤੇ ਹਿੰਦੂਆਂ ਦੇ ਘਰਾਂ ਉੱਤੇ। ਇਥੋਂ ਦੇ ਸਿੱਖ ਪੈਸੇ ਟਕੇ ਪੱਖੋਂ ਸੰਪੰਨ ਸਨ, ਹਥਿਆਰ ਕੋਲ ਸਨ। ਉਹਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਲੀਗੀਆਂ ਦੇ ਪੱਬ ਨਾ ਲੱਗੇ, ਧਾੜਵੀਆਂ ਦੇ ਪੱਬ ਨਾ ਲੱਗੇ। ਫਿਰ ਉਹਨਾਂ ਸੋਚਿਆ ਵੀ ਇੱਥੇ ਵੱਡੀ ਥਾਂ ਦੇ ਉੱਤੇ ਜਿੱਤ ਪ੍ਰਾਪਤ ਕਰਨ ਤੋਂ ਪਹਿਲਾਂ ਕਿਉਂ ਨਾ ਆਸੇ-ਪਾਸੇ ਜਿਹੜੇ ਇੱਕ ਸੌ ਅਠਾਈ ਤੋਂ ਉੱਪਰ ਪਿੰਡ ਨੇ ਸਿੱਖਾਂ ਦੇ, ਹਿੰਦੂਆਂ ਦੇ, ਵਾਰੀ-ਵਾਰੀ ਉਹਨਾਂ ਨੂੰ ਲੁੱਟਿਆ, ਪੁੱਟਿਆ, ਕੁੱਟਿਆ, ਮਾਰਿਆ ਜਾਵੇ।
ਸੋ ਇਹ ਮਤਾ ਪਕਾ ਕੇ ਉਹਨਾਂ ਨੇ ਨੌ ਮਾਰਚ ਵਾਲੇ ਦਿਨ ਥੋਹਾ ਖਾਲਸਾ ਪਿੰਡ ਉੱਤੇ ਹਮਲਾ ਕੀਤਾ ਹੈ ਜੀ। ਪਿੰਡ ਦੇ ਲੋਕਾਂ ਨੇ ਮੁਕਾਬਲਾ ਕੀਤਾ, ਇਹਨਾਂ ਨੂੰ ਦੌੜਨਾ ਪਿਆ। ਜਿਹੜੇ ਲੀਗੀਆਂ ਦੇ ਗੁੰਡੇ ਬਦਮਾਸ਼ ਸੀਗੇ ਜੇ ਉਹ ਧਾੜਵੀ। ਫਿਰ ਇਹਨਾਂ ਨੇ ਦਸ ਮਾਰਚ ਨੂੰ ਹਮਲਾ ਕੀਤਾ। ਦਸ ਮਾਰਚ ਨੂੰ ਵੀ ਇਹਨਾਂ ਦੀ ਕੋਈ ਪੇਸ਼ ਨਹੀਂ ਜੇ ਗਈ। ਉਸ ਦਿਨ ਲੋਕਾਂ ਨੇ ਗੁਲਾਬ ਸਿੰਘ ਦੀ ਹਵੇਲੀ ਦੇ ਵਿੱਚ ਜਾ ਕੇ ਪਨਾਹ ਲੈ ਲਈ। ਵੱਡੀ ਤਾਦਾਦ ਦੇ ਵਿੱਚ ਔਰਤਾਂ, ਬੱਚੇ, ਬੁੱਢੇ, ਨੌਜਵਾਨ ਉੱਥੇ ਮੌਜੂਦ ਸਨ। ਅਸਲਾ ਵੀ ਕੋਲ ਸੀਗਾ ਜੀ। ਇੱਕ ਸੁਰੱਖਿਅਤ ਥਾਂ ਸੀ ਉਹ। ਇੱਧਰ ਧਾੜਵੀਆਂ ਦੀ ਗਿਣਤੀ ਹੈ ਜਿਹੜੀ ਉਹ ਵੀ ਵੱਧ ਰਹੀ ਸੀਗੀ, ਸੈਂਕੜਿਆਂ ਤੋਂ ਹਜ਼ਾਰਾਂ ਦੇ ਵਿੱਚ ਹੋ ਗਈ ਸੀਗੀ। ਦੂਰ ਦੂਰ ਤੱਕ ਜਿੰਨੇ ਸਿਰ ਦਿਸ ਰਹੇ ਸਨ ਉਹ ਸਾਰੇ ਧਾੜਵੀਆਂ ਦੇ ਸਨ। ਗੁਲਾਬ ਸਿੰਘ ਦੀ ਹਵੇਲੀ ਦੇ ਵਿੱਚ ਗੁਰੂ ਕੀ ਬਾਣੀ ਗੂੰਜ ਰਹੀ ਸੀ, ਬੀਰ ਰਸ ਗੂੰਜ ਰਿਹਾ ਸੀਗਾ। ਇੱਥੇ ਦੋ ਕੁ ਘਟਨਾਵਾਂ ਵਾਪਰੀਆਂ, ਬਹੁਤ ਮਹੱਤਵਪੂਰਨ ਨੇ। ਗਿਆਰਾਂ ਮਾਰਚ ਨੂੰ ਵੀ ਜਦੋਂ ਹਮਲਾ ਹੋਇਆ ਤੇ ਕੋਈ ਪੇਸ਼ ਨਾ ਗਈ। ਅਖੀਰ ਇਹਨਾਂ ਧਾੜਵੀਆਂ ਨੇ ਚਾਲ ਚੱਲੀ ਵੀ ਅਸੀਂ ਤੁਹਾਡੇ ਨਾਲ ਸੁਲ੍ਹਾ ਕਰ ਸਕਦੇ ਹਾਂ, ਉਹਦੇ ਲਈ ਜ਼ਰੂਰੀ ਹੈ ਤੁਸੀਂ ਵੀਹ ਹਜ਼ਾਰ ਰੁਪਈਆ ਤੇ ਤੁਹਾਡੇ ਕੋਲ ਜੋ ਸੋਨਾ ਸੱਪਾ ਉਹ ਸਾਨੂੰ ਦਿਓ। ਇਹ ਸਾਰੇ ਸਰਦਾਰ ਤੇ ਜਿਹੜੇ ਵਿੱਚ ਕੁਛ ਹਿੰਦੂ ਸਨ ਉਹ ਸਹਿਮਤ ਹੋ ਗਏ। ਉਹ ਕਹਿੰਦੇ ਅਸੀਂ ਦੇਣ ਲਈ ਤਿਆਰ ਹਾਂ। ਦਿੱਤਾ ਵੀ ਗਿਆ ਸਭ ਕੁਛ। ਸ਼ਰਤ ਇਹੋ ਰੱਖੀ ਗਈ, ਤੁਸੀਂ ਕਿਸੇ ਸਿੱਖ ਨੂੰ ਨੁਕਸਾਨ ਨਹੀਂ ਪਹੁੰਚਾਓਗੇ, ਤੁਸੀਂ ਕਿਸੇ ਬੀਬੀ ਦੇ ਉੱਤੇ ਹਮਲਾ ਨਹੀਂ ਕਰੋਗੇ, ਤੁਸੀਂ ਅਗਜ਼ਨੀ ਨਹੀਂ ਕਰੋਗੇ। ਪਰ ਉਹੀਓ ਚੀਜ਼ ਜਦੋਂ ਈਮਾਨ ਤੋਂ ਡਿੱਗੇ ਹੋਣ ਬੰਦੇ, ਇਹ ਲੈ ਕੇ ਮੁੱਕਰ ਗਏ। ਇਹਨਾਂ ਨੇ ਅਗਜ਼ਨੀ ਵੀ ਕੀਤੀ। ਗਿਆਰਾਂ ਮਾਰਚ ਦੀ ਰਾਤ ਨੂੰ ਇੱਥੇ ਹਵੇਲੀ ਦੇ ਵਿੱਚ ਉੱਪਰਲੇ ਕਮਰਿਆਂ ਦੇ ਅੰਦਰ ਇੱਕ ਸੱਜਣ ਸਨ, ਉਹਨਾਂ ਦਾ ਪਰਿਵਾਰ ਸੀ ਸੰਤ ਰਾਜਾ ਸਿੰਘ ਉਹਨਾਂ ਦਾ ਨਾਲ। ਉਹਨਾਂ ਦੀਆਂ ਇਸਤਰੀਆਂ ਨੇ ਆਖਿਆ ਵੀ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਤਨ ਇਹਨਾਂ ਹੱਥੋਂ ਬੇਪਤ ਹੋਣ, ਤੇ ਤੁਸੀਂ ਇੱਕ ਕੰਮ ਕਰੋ, ਸਾਨੂੰ ਆਪਣੇ ਹੱਥੀਂ ਕਤਲ ਕਰ ਦਿਓ।
ਸੰਤ ਰਾਜਾ ਸਿੰਘ ਆਪਣੇ ਨਾਲ ਦੋ ਬੰਦਿਆਂ ਨੂੰ ਲੈ ਕੇ ਤਿਆਰ ਹੋ ਗਏ। ਇਹ ਬੀਬੀਆਂ ਆਉਂਦੀਆਂ, ਗੁਰੂ ਮਹਾਰਾਜ ਦੇ ਸਾਹਮਣੇ ਅਰਦਾਸ ਕਰਦੀਆਂ। ਆਪਣੀ ਜਿਹੜੀ ਧੌਣ ਸੀਗੀ ਨਾ, ਉਹ ਦਰਵਾਜ਼ੇ ਦੀ ਚੁਗਾਠ ਦੇ ਉੱਤੇ ਰੱਖਦੀਆਂ ਤੇ ਉੱਤੇ ਕਿਰਪਾਨ ਦਾ ਵਾਰ ਕਰ ਦਿੱਤਾ ਜਾਂਦਾ। ਇਸ ਤਰ੍ਹਾਂ ਕੋਈ ਬਾਈ ਦੇ ਕਰੀਬ ਇਹ ਬੀਬੀਆਂ ਸੀਗੀਆਂ ਜਿਹੜੀਆਂ ਸ਼ਹੀਦ ਹੋਈਆਂ, ਨਾਲ ਕੁਝ ਬਜ਼ੁਰਗ ਸਨ। ਅਖੀਰ ਦੇ ਉੱਤੇ ਬਾਰਾਂ ਮਾਰਚ ਦਾ ਦਿਨ ਆ ਗਿਆ। ਜੱਦੋ ਜਹਿਦ ਕਰਦਿਆਂ ਨੂੰ ਅੰਦਰ ਕਾਫੀ ਸਮਾਂ ਹੋ ਚੁੱਕਾ ਸੀ। ਬਾਰਾਂ ਮਾਰਚ ਨੂੰ ਫੇਰ ਗੱਲ ਤੁਰੀ ਤੇ ਇਹਨਾਂ ਨੇ ਜਿਹੜੇ ਉਹ ਲੀਗੀ ਸਨ ਧਾੜਵੀ, ਉਹਨਾਂ ਨੇ ਆਖਿਆ ਵੀ ਤੁਸੀਂ ਕੁਛ ਆਪਣੀਆਂ ਕੁੜੀਆਂ ਵੀ ਸਾਡੇ ਹਵਾਲੇ ਕਰੋ। ਇਹ ਤੇ ਜਿਉਂਦੇ ਜੀ ਮਰਨ ਵਾਲੀ ਗੱਲ ਸੀ ਅਣਖ ਤੇ ਗੈਰਤ ਵਾਲੇ ਬੰਦਿਆਂ ਵਾਸਤੇ। ਸੋ ਉਹਨਾਂ ਮਤਾ ਪਕਾਇਆ। ਮਤਾ ਪਕਾਉਣ ਤੋਂ ਬਾਅਦ ਉਹਨਾਂ ਨੇ ਆਖਿਆ ਵੀ ਸਾਨੂੰ ਇੰਨਾ ਟਾਈਮ ਹੋ ਗਿਆ ਇੱਥੇ, ਇਹ ਬੀਬੀਆਂ ਨੂੰ ਵੀ ਇੱਥੇ ਵੀ ਪਾਣੀ ਧਾਣੀ ਪੀਣਾ ਹੈਗਾ ਤੇ ਸਾਨੂੰ ਥੋੜ੍ਹਾ ਮੌਕਾ ਦਿਓ ਜੇ। ਸਰਦਾਰ ਉੱਤਮ ਸਿੰਘ ਦੁੱਗਲ ਜਿਹੜੇ ਇੱਧਰੋਂ ਐਮ ਐਲ ਏ ਵੀ ਰਹੇ ਸਨ, ਉਹਨਾਂ ਦਾ ਖੂਹ ਸੀਗਾ ਜੇ। ਉੱਥੇ ਬੀਬੀਆਂ ਗਈਆਂ ਜੇ ਸਾਰੀਆਂ, ਕੋਈ ਨੱਬੇ ਤੋਂ ਉੱਪਰ ਸਨ ਇਹ ਬੀਬੀਆਂ, ਤਰਾਨਵੇਂ ਦੇ ਕਰੀਬ ਗਿਣਤੀ ਮਿਲਦੀ ਆ। ਬੀਬੀ ਬਸੰਤ ਕੌਰ ਉਹਨਾਂ ਦੀ ਅਗਵਾਈ ਕਰ ਰਹੀ ਸੀ। ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹਨਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆਪਣੀਆਂ ਬੱਚੀਆਂ ਦੀ ਪੱਤ ਦਾ ਰਾਖਾ ਤੂੰ ਹੈ। ਸਾਨੂੰ ਪਤਾ ਹੈ ਆਤਮ ਦਾਹ ਠੀਕ ਗੱਲ ਨਹੀਂ ਗੀ, ਪਰ ਹੁਣ ਇਹ ਬੇਪੱਤ ਹੋਣ ਦੇ ਨਾਲੋਂ ਚੰਗਾ ਹੈ ਜੀ। ਤੇ ਉਹਨਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਕਰਕੇ ਨਾ ਉਸੇ ਖੂਹ 'ਚ ਛਾਲਾਂ ਮਾਰ ਦਿੱਤੀਆਂ। ਖੂਹ ਸਾਰਾ ਲਾਸ਼ਾਂ ਦੇ ਨਾਲ ਭਰ ਗਿਆ ਜੀ। ਉਦੋਂ ਬਾਅਦ ਦੇ ਵਿੱਚ ਇਹਨਾਂ ਜਰਵਾਣਿਆਂ ਨੇ ਥੋਹਾ ਖਾਲਸਾ ਦੇ ਵਿੱਚ ਜਿਹੜਾ ਕਹਿਰ ਵਰਤਾਇਆ ਬਾਰਾਂ ਮਾਰਚ ਉੱਨੀ ਸੌ ਸੰਤਾਲੀ ਈਸਵੀ ਨੂੰ, ਜਦੋਂ ਲਾਰਡ ਮਾਊਂਟਬੈਟਨ, ਉਹਦੇ ਘਰ ਵਾਲੀ ਜਾਂ ਜਵਾਹਰ ਲਾਲ ਨਹਿਰੂ ਵਰਗੇ ਹੋਰ ਬੰਦੇ ਦੇਖਣ ਆਏ ਨਾ, ਉਹਨਾਂ ਦਾ ਤਰਾਹ ਨਿਕਲ ਗਿਆ ਜੀ। ਲਾਰਡ ਮਾਊਂਟਬੈਟਨ ਵਰਗਿਆਂ ਨੇ ਦੇਖਿਆ ਵੀ ਇਹ ਤੇ ਇੰਜ ਲੱਗ ਰਿਹਾ ਵੀ ਜਿੱਥੇ ਇੱਥੇ ਹਵਾਈ ਜਹਾਜ਼ਾਂ ਦੇ ਨਾਲ ਬੰਬਾਰੀ ਕੀਤੀ ਗਈ ਹੋਵੇ। ਇੰਨਾ ਦ੍ਰਿਸ਼ ਉਹ ਜਿਹੜਾ ਸੀਗਾ ਡਰਾਉਣਾ ਤੇ ਭਿਆਨਕ ਸੀਗਾ ਜੀ। ਸੋ ਇਸ ਕਰਕੇ ਮੈਂ ਇਹ ਗੱਲ ਕਵਾਂਗਾ, ਆਪਣੇ ਬੱਚਿਆਂ ਨੂੰ ਦੱਸੋ ਇਹ ਆਜ਼ਾਦੀ ਨਹੀਂ, ਇਹ ਵੰਡ ਸੀ, ਇਹ ਉਜਾੜਾ ਸੀ, ਇਹ ਹੱਲਿਆਂ ਦੇ ਦਿਨ ਸਨ। ਹਜ਼ਾਰਾਂ ਲੱਖਾਂ ਔਰਤਾਂ ਬੇਪੱਤ ਹੋਈਆਂ, ਨੌਜਵਾਨ ਬਜ਼ੁਰਗ ਖਤਮ ਹੋ ਗਏ, ਸਾਡੇ ਗੁਰਧਾਮ ਵਿਛੜ ਗਏ। ਦੋਨੇ ਪਾਸੇ ਇਹ ਚੀਜ਼ਾਂ ਵਾਪਰੀਆਂ ਨੇ।
ਸੋ ਉਹਨਾਂ ਮਹਾਨ ਸ਼ਹੀਦਾਂ ਨੂੰ ਸਿਜਦਾ ਕਰਦੇ ਹਾਂ ਤੇ ਅਹਿਦ ਕਰੀਏ ਕਿ ਇਹਨੂੰ ਆਜ਼ਾਦੀ ਦੇ ਦਿਨ ਦੇ ਰੂਪ ਵਿੱਚ ਨਹੀਂ, ਉਜਾੜੇ ਦੇ ਰੂਪ ਵਿੱਚ ਚੇਤੇ ਕਰਾਂਗੇ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਦੀ ਚੀਸ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।